ਬਾਬਾ ਗੁਲਾਮੀ ਸ਼ਾਹ ਜੀ ਡਿਊਟੀ ਕਰਦੇ ਦੇਖਣ ਪਹੁੰਚੇ ਦਰਬਾਰ 'ਚ ਕੀ ਕੀ ਕੰਮ ਹੋ ਰਿਹਾ। ਤੇ ਮਿਸਤਰੀ ਕਹਿੰਦਾ ਜੀ ਅੱਜ ਲੇਬਰ ਵਾਸਤੇ ਬੰਦੇ ਹੈ ਨਹੀਂ ਪੂਰੇ, ਅੱਜ ਆਪਾਂ ਮਿਸਤਰੀਆਂ ਦੀ ਛੁੱਟੀ ਕਰਵਾ ਲਈਏ। ਛੁੱਟੀ ਕੱਲ੍ਹ ਹੀ ਕਰਾਉਣੀ ਆ? ਉਹ ਕਹਿੰਦੇ ਜੀ ਬੰਦਾ ਹੈ ਨਹੀਂ ਸਮਾਨ ਫੜਾਉਣ ਨੂੰ, ਰੇਤਾ ਇੱਟਾਂ। ਕਹਿੰਦੇ ਅਲੀ ਅਹਿਮਦ ਕਿੱਥੇ? ਉਹ ਕਹਿੰਦੇ ਅਲੀ ਅਹਿਮਦ ਕਿੱਥੇ ਹੈ? ਜਾਓ ਲੱਭ ਕੇ ਲਿਆਓ ਉਹਨੂੰ। ਉਹਨਾਂ ਨੂੰ ਕਿਤੇ ਦੇਖਿਆ, ਉਹ ਵਿਛਾ ਕੇ ਚਟਾਈ ਜਿਹੀ ਆਰਾਮ ਕਰਦੇ ਪਏ ਸੀ। ਕਹਿੰਦੇ ਉਧਰੋਂ ਉਠਾਲ ਕੇ ਲੈ ਜਾਂਦੇ। ਕਹਿੰਦੇ ਓਏ ਤੂੰ ਕਿੱਥੇ ਗਿਆ, ਇੱਧਰ ਬੰਦਾ ਹੈ ਨਹੀਂ, ਤੂੰ ਕਿੱਥੇ ਚਲ ਗਿਆ ਸੀ? ਤੇ ਕਹਿੰਦੇ ਸਰਕਾਰ ਨੇ ਕਿਹਾ ਕਿ ਮੇਰੀ ਸਿਹਤ ਥੋੜ੍ਹੀ ਜਿਹੀ ਖਰਾਬ ਸੀ ਜੀ, ਬੁਖਾਰ ਹੋ ਗਿਆ ਰਾਤੀ, ਮੈਂ ਕਿਹਾ ਚੰਦ ਕੁ ਮਿੰਟ ਆਰਾਮ ਕਰ ਲਾਂ। ਕਹਿੰਦਾ ਤੈਨੂੰ ਆਰਾਮ ਦੀ ਪਈ ਐ, ਇੱਧਰ ਸਾਡੇ ਯਾਰ ਦਾ ਕੰਮ ਰੁਕਿਆ ਪਿਆ, ਉਹ ਚੱਕ ਕੜਾਈਆ ਤਾਂ ਸਿੱਧਾ ਹੋ ਜਾ ਕੰਮ ਵੱਲ ਨੂੰ। ਸਾਬਰ ਦਾਤਾ ਅਲੀ ਅਹਿਮਦ ਜੀ ਨੇ ਕੜਾਈਆ ਚੱਕਿਆ, ਕਦੀ ਇੱਟਾਂ ਲੈ ਕੇ ਆਉਂਦੇ ਨੇ, ਕਦੀ ਗਾਰਾ ਲੈ ਕੇ ਆਉਂਦੇ ਨੇ ਮੰਢਾਲੀ ਰੋਜੇ ਦੀ ਉਸਾਰੀ ਚ, ਕਦੀ ਇੱਟਾਂ ਲੈ ਕੇ ਆਉਂਦੇ ਨੇ, ਕਦੀ ਗਾਰਾ ਲੈ ਕੇ ਆਉਂਦੇ ਨੇ। ਤੇ ਜਿਹੜੇ ਮਿਸਤਰੀ ਪੈਰ ਤੇ ਖੜੇ ਐ ਦੇਖਦੇ, ਉਹਨੇ ਕੀ ਕਰਿਸ਼ਮਾ ਦੇਖਿਆ, ਇੱਟਾਂ ਦਾ ਟੋਕਰਾ ਭਰਿਆ ਆ ਸਿਰ ਤੇ, ਤੁਰੇ ਆ ਰਹੇ ਨੇ ਤੇ ਟੋਕਰਾ ਇੱਕ ਗਿੱਠ ਸਿਰ ਤੋਂ ਉੱਚਾ ਹੀ ਹੈ, ਟੋਕਰਾ ਇੱਕ ਗਿੱਠ ਸਿਰ ਤੋਂ ਉੱਚਾ ਹੀ ਹੈ, ਬਸ ਐਂ ਚੱਲੀ ਆਉਂਦੇ ਨੇ। ਉਹ ਬੰਦੇ ਨੇ ਸੋਚਿਆ ਸ਼ਾਇਦ ਮਿਸਤਰੀ ਨੇ ਵੀ ਮੈਨੂੰ ਭੁਲੇਖਾ ਪਿਆ ਹੋਣਾ। ਉਹਨੇ ਥੋੜ੍ਹੀ ਕੁ ਦੇਰ ਬਾਅਦ ਫੇਰ ਕਿਹਾ ਜਾ ਬਈ ਗਾਰਾ ਲੈ ਆ। ਜਦੋਂ ਗਾਰੇ ਦਾ ਕੜਾਈਆ ਉਹ ਭਰ ਕੇ ਤਸਲਾ ਉਹ ਸਿਰ ਤੇ ਰੱਖ ਕੇ ਉਧਰ ਨੂੰ ਆ ਰਿਹਾ ਪੈੜ ਵੱਲ ਨੂੰ, ਉਹਨੇ ਫੇਰ ਤੱਕਿਆ ਆਪਣੀ ਸ਼ੱਕ ਦੂਰ ਕਰਨ ਲਈ। ਉਹਨੇ ਫੇਰ ਦੇਖਿਆ ਉਧਰ ਨੂੰ ਤੇ ਫੇਰ ਕੀ ਦੇਖਿਆ ਕਿ ਦਾਤਾ ਅਲੀ ਅਹਿਮਦ ਜੀ ਤੁਰੇ ਆ ਰਹੇ ਨੇ ਤੇ ਉਹ ਜਿਹੜਾ ਗਾਰੇ ਦਾ ਕੜਾਈਆ ਉਹ ਗਿੱਠ ਭਰ ਉੱਚਾ ਹੀ ਆ ਰਿਹਾ ਸਿਰ ਦੇ ਉੱਤੋਂ, ਉਹ ਨਾਲ ਲੱਗਦਾ ਹੀ ਨਹੀਂ ਸਿਰ ਦੇ, ਉੱਚਾ ਹੀ ਆ ਰਿਹਾ। ਇਹੋ ਜਿਹੀ ਫਕਰਾਂ ਦੀ ਜੂਨ ਹੈ। ਜਿਹੜੇ ਫਕਰਾਂ ਦੇ ਮਾੜਾ ਜਿਹਾ ਕਹੇ ਤੇ ਨਾ ਸਾਰੇ ਕੰਮ ਹੋ ਜਾਂਦੇ ਨੇ, ਉਹ ਐਵੇਂ ਨਹੀਂ ਹੁੰਦੇ। ਬੜੀਆਂ ਮਿਹਨਤਾਂ ਕੀਤੀਆਂ ਹੁੰਦੀਆਂ ਨੇ, ਬੜੀਆਂ ਘਾਲਣਾਂ ਘਾਲੀਆਂ ਹੁੰਦੀਆਂ ਨੇ।